ਕਿਸ ਤਰ੍ਹਾਂ ਤੁਸੀਂ ਮਿਲ ਕੇ ਆਏ ਹੋ ਫੈਮਿਲੀ ਨੂੰ, ਪੂਰੀ ਫੈਮਿਲੀ ਨੂੰ ਮਿਲ ਕੇ ਆਏ ਹੋ, ਕੀ ਕੀ ਗੱਲ ਨਿਕਲ ਕੇ ਆਈ ਹੈ ਸਾਰੇ ਸਾਹਮਣੇ?
ਮੈਂ ਹੁਣੇ ਦੱਸਿਆ ਸਾਰੀ ਗੱਲ। ਦੇਖੋ, ਗੱਲ ਇਹ ਹੈਗੀ ਆ ਕਿ ਇਹਨਾਂ ਨੇ ਕਿਹਾ ਕਿ ਸਾਡਾ ਸੱਤ ਅੱਠ ਮਹੀਨੇ ਪਹਿਲਾਂ ਵੀ ਇਹ ਲੜਕੇ ਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਕ ਫੇਜ਼ ਦੇ ਅੰਦਰ ਰਿਪੋਰਟ ਵੀ ਲਿਖਾਈ ਗਈ ਔਰ ਉਸ ਰਿਪੋਰਟ ਦੇ ਟਾਈਮ ਦੇ ਉੱਤੇ ਜੋ ਲਿਖਾਇਆ, ਉਹਨਾਂ ਨੇ ਪੂਰੀ ਕਾਰਵਾਈ ਕੀਤੀ ਹੈ, ਉਹ ਲੜਕੇ ਨੂੰ ਸਜ਼ਾ ਵੀ ਦਿੱਤੀ ਹੈ ਇਸ ਚੀਜ਼ ਦੀ ਔਰ ਉਹਨਾਂ ਨੇ ਇੱਕ ਰਾਜ਼ੀਨਾਮਾ ਵੀ ਕਰਵਾਇਆ, ਉਹ 'ਚ ਲਿਖ ਕੇ ਦਿੱਤਾ ਕਿ ਮੈਂ ਅੱਗੇ ਤੋਂ ਐਸਾ ਕੁਝ ਨਹੀਂ ਕਰੂੰਗਾ। ਪਿੰਡ ਦੀ ਪੰਚਾਇਤ ਬੁਲਾਈ ਗਈ, ਉਹਦੇ ਸਾਹਮਣੇ ਵੀ ਕੀਤਾ ਸਾਰਾ ਕੁਝ, ਲੇਕਿਨ ਅੱਜ ਫਿਰ ਉਹਨੇ ਉਹੀ ਅੰਜਾਮ ਕਰ ਦਿੱਤਾ। ਅੱਜ ਤੇ ਉਹਨੂੰ ਮਾਰ ਹੀ ਦਿੱਤਾ।
ਤੇ ਕੀ ਦੇਖਦੇ ਹੋ ਤੁਸੀਂ ਵੀ ਸ਼ਹਿਰ mohali ਸ਼ਹਿਰ ਹਾਈਟੈਕ ਸ਼ਹਿਰ ਆ, ਪੁਲਿਸ ਵੀ ਹਾਈਟੈਕ ਹੈਗੀ ਹੈ, ਅਗਰ ਇੱਥੇ ਲੜਕੀਆਂ ਨਹੀਂ ਸੇਫ ਹੈਗੀਆਂ ਤਾਂ ਪੰਜਾਬ 'ਚ ਬਾਕੀ 'ਚ ਕੀ ਹਾਲ ਹੋਊਗਾ?
ਨਹੀਂ, ਐਸੀ ਗੱਲ ਨਹੀਂ ਹੈ। ਪੁਲਿਸ ਜਿਹੜੀ ਹੈ ਕਾਫੀ ਮੁਸਤੈਦ ਹੈਗੀ ਹੈ, ਪੁਲਿਸ ਨੇ ਉਸ ਤੇ ਕਾਰਵਾਈ ਕੀਤੀ ਹੈ, ਉਹਨੂੰ ਫੜਿਆ ਗਿਆ। ਇਹਦੇ ਅੰਦਰ ਇੱਕ ਪੁਲਿਸ ਮੁਲਾਜ਼ਮ ਵੀ ਫੱਟੜ ਹੋਇਆ। ਉਸ ਲੜਕੇ ਨੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਹਮਲਾ ਕੀਤਾ, ਉਹ ਹਸਪੀਟਲ 'ਚ ਐਡਮਿਟ ਹੈ ਉਹ ਮੁਲਾਜ਼ਮ ਇਸ ਟਾਈਮ ਦੇ ਉੱਤੇ।
ਜਦੋਂ ਹਮਲਾ ਹੋਇਆ ਚਾਲੀ ਲੋਕ ਉੱਥੇ ਖੜੇ ਸੀਗੇ, ਕੋਈ ਬਚਾਅ ਨਹੀਂ ਆਇਆ, ਇੱਕ ਮੁੰਡਾ ਆਇਆ।
ਇਹੀ ਗੱਲ ਹੈ। ਗੱਲ ਇਹ ਹੈਗੀ ਕਿ ਸਮਾਜ ਦੇ ਅੰਦਰ ਜਿਹੜਾ ਸਾਡਾ ਨਾ ਉਹ ਮੈਸੇਜ ਕਲੀਅਰ ਜਾਣਾ ਚਾਹੀਦਾ, ਇਹ ਸੰਵੇਦਨਾ ਹੋਣੀ ਚਾਹੀਦੀ ਹੈ। ਜਿਹੜੇ ਆਸ-ਪਾਸ ਖੜੇ ਸੀ ਉਸਨੇ ਮੋਬਾਈਲ ਲੈ ਕੇ ਪਿਕਚਰ ਖਿੱਚਣਾ ਸ਼ੁਰੂ ਕਰ ਦਿੰਦੇ ਨੇ, ਇਹ ਨਹੀਂ ਹੈ। ਪਰ ਮੈਂ ਹੁਣੇ ਇੱਕ ਲੜਕੇ ਨੂੰ ਮਿਲੀ ਹਾਂ ਜਿਹਨੇ ਕਿ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ।
ਤੇ ਤੁਸੀਂ ਐਜ ਏ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਕਿਸ ਤਰ੍ਹਾਂ ਦੀ ਸੋਚਦੇ ਹੋ ਕਿ ਕੀ ਕੀ ਜਿਹੜਾ ਹੈਗਾ ਰਿਫਾਰਮਸ ਹੋਣਾ ਚਾਹੀਦਾ ਜਾਂ
ਰਿਫਾਰਮਸ ਹੋਣੇ ਚਾਹੀਦੇ ਨੇ, ਰਿਫਾਰਮ ਜ਼ਰੂਰ ਹੋਣੇ ਚਾਹੀਦੇ ਨੇ। ਮੈਨੂੰ ਲੱਗਦਾ ਕਿ ਅਸੀਂ ਬੜੇ ਆਪਣੇ ਅਵੇਅਰਨੈਸ ਪ੍ਰੋਗਰਾਮਸ ਬੜੀ ਜਲਦੀ ਸ਼ੁਰੂ ਕਰਾਂਗੇ। ਯੰਗ ਬੱਚੇ, ਯੰਗ ਮਾਈਂਡਸ, ਇਹਨਾਂ ਨੂੰ ਕਾਉਂਸਲਿੰਗ ਦੀ ਵੀ ਬੜੀ ਲੋੜ ਹੈ। ਠੀਕ ਹੈ, ਜਦੋਂ ਹੋਏਗੇ ਪ੍ਰੋਗਰਾਮ ਤੁਹਾਨੂੰ ਵੀ ਨਾਲ ਨਾਲ ਦੱਸ ਦਿੰਦੇ।
ਦੋ ਲੜਕੀਆਂ ਤੁਸੀਂ ਗੱਲ ਕੀਤੀ, ਦੋ ਲੜਕੀਆਂ ਨਾਲ ਸੀਗੀਆਂ, ਇੱਕ ਕਾਰ ਵਾਲਾ ਆਇਆ ਉਹ ਵੀ ਹਿੱਟ ਕਰਦਾ ਸੀਗਾ, ਕਰ ਸਕਦਾ ਸੀਗਾ।
ਜਿਹੜਾ ਕਾਰ ਵਾਲਾ ਆ ਉਹ ਭੱਜ ਗਿਆ, ਉਹਨੇ ਦੇਖ ਲਿਆ ਪਿੱਛੇ ਮੁੜ ਕੇ, ਪਰ ਫਿਰ ਵੀ ਉਹਨੇ ਗੱਡੀ ਨਹੀਂ ਰੋਕੀ ਆਪਣੀ, ਭੱਜ ਗਿਆ। ਉਹ ਅਗਰ ਗੱਡੀ ਰੋਕ ਕੇ ਨਾ ਉਤਰਦਾ ਗੱਡੀ ਚੋਂ, ਥੋੜੀ ਲੜਕੇ ਦੇ ਵੱਲ ਲੈ ਜਾਂਦਾ, ਹੋ ਸਕਦਾ ਲੜਕਾ ਗਿਰ ਜਾਂਦਾ, ਇਨਸੀਡੈਂਟ ਨਾ ਹੁੰਦਾ।
ਜੇ ਕੋਈ ਸੰਦੇਸ਼ ਦੇਣਾ ਚਾਹੁੰਦੇ ਆ ਲੜਕੀਆਂ ਨੂੰ ਪੰਜਾਬ ਦੀਆਂ ਨੂੰ?
ਦੇਖੋ, ਜਿਹੜੀ ਲੜਕੀਆਂ ਦਾ ਸੰਦੇਸ਼ ਤਾਂ ਮੈਂ ਇਹੀ ਦੇਖਣਾ ਚਾਹੁੰਦੀ ਕਿ ਬੱਚੇ ਜਿਹੜਾ ਤੁਸੀਂ ਇਹ ਜਿਹੜੇ ਰਿਲੇਸ਼ਨਸ਼ਿਪਸ ਨੇ, ਇਹਦੇ ਅੰਦਰ ਵਾਇਲੈਂਸ ਜਦੋਂ ਡਿਵੈਲਪ ਹੋ ਜਾਂਦੀ ਆ, ਉਹ ਠੀਕ ਨਹੀਂ ਹੈ। ਇਹ ਬੜੀ ਸੋਚ ਸਮਝ ਕੇ ਦੇਖ ਕੇ ਇਸ ਰਿਲੇਸ਼ਨ ਦੇ ਵਿੱਚ ਪਾਓ ਔਰ ਮਾਂ-ਬਾਪ ਨੂੰ ਅਵੇਅਰ ਰੱਖੋ ਇਸ ਚੀਜ਼ ਦਾ, ਜਦ ਕਿ ਇਹ ਮਾਂ-ਬਾਪ ਪੂਰੇ ਅਵੇਅਰ ਸੀ ਇਸ ਚੀਜ਼ ਦੇ ਅੰਦਰ। ਲੇਕਿਨ ਬੱਚਿਆਂ ਦੇ ਲਈ ਜਿਹੜੀ ਹੈ ਇਹਨਾਂ ਨੂੰ ਵੀ ਬੜੀ ਕਾਉਂਸਲਿੰਗ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਬਾਹਰ ਆ ਜਾਂਦੇ, ਜਿਹਨਾਂ ਨੂੰ ਨਹੀਂ ਜਾਣਦੇ, ਜਾਣੇ ਅਣਜਾਣਿਆਂ ਦੇ ਰਿਲੇਸ਼ਨਸ਼ਿਪ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਸਮਰਾਲੇ ਤੋਂ ਆਂਦਾ, ਸਾਰੇ ਬਾਰ ਸਿਰ ਤੇ ਕਰਦਾ, ਸਮਰਾਲੇ ਤੋਂ ਆਂਦਾ ਕਤਲ ਕਰਨ ਵਾਸਤੇ, ਸਾਰੇ ਬਾਰ ਸਿਰ ਤੇ ਕਰਦਾ ਉਹ।
ਹੂੰ ਕਰਦੇ ਹਾਂ ਗੱਲ ਇਸ ਤੇ ਬਾਅਦ ਚ ਗੱਲ।
ਤੇ ਬਿਲਕੁਲ ਇਹ ਸੀ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਡਾਕਟਰ ਰਾਜ ਗਾਲੀ ਗਿੱਲ ਜੀ ਨੇ ਸਪਸ਼ਟ ਗੱਲ ਕੀਤੀ ਹੈ ਅਵੇਅਰਨੈਸ ਦੀ ਜ਼ਰੂਰਤ ਹੈਗੀ ਹੈ, ਪਰ ਉਹ ਇਹ ਗੱਲ ਨਹੀਂ ਮੰਨਦੇ ਕਿ ਫੋਰਸ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਹੈ, ਇਹਨਾਂ ਦੀ ਗੱਲ ਉਹ ਮੰਨਣ ਨੂੰ ਤਿਆਰ ਨਹੀਂ ਹੈ। ਕੈਮਰਾ ਪਰਸਨ ਅਸ਼ਵਨੀ ਮਿਨਾਜ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, mohali।
ਇਹ ਲੜਕਾ ਛੇ ਸੱਤ ਮਹੀਨੇ ਪਹਿਲਾਂ ਵੀ ਇਹਨੇ ਇਸ ਤਰੀਕੇ ਦੇ ਨਾਲ ਲੜਕੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਇੱਕ ਫੇਜ਼ ਦੇ ਅੰਦਰ ਉਹਦੀ ਰਿਪੋਰਟ ਵੀ ਲਿਖਾਈ ਸੀ ਤੇ ਉੱਥੇ ਉਹਨਾਂ ਨੂੰ ਉਹਦੀ ਕਾਰਵਾਈ ਵੀ ਹੋਈ ਸੀ, ਉਹਨੂੰ ਕਾਫੀ ਸਮਝਾਇਆ ਵੀ ਗਿਆ। ਫਿਰ ਪਿੰਡ ਦੀ ਜਿਹੜਾ ਇਹ ਮੁੰਡਾ ਹੈਗਾ, ਉੱਥੋਂ ਦੇ ਪਿੰਡ ਦੀ ਜਿਹੜੀ ਪੰਚਾਇਤ ਹੈ, ਉਹਨਾਂ ਨੇ ਵੀ ਇਹਦੇ ਨਾਲ ਕਾਉਂਸਲਿੰਗ ਕੀਤੀ ਸੀ ਤੇ ਇਹਦੇ ਮਾਂ-ਬਾਪ ਨਾਲ ਗੱਲਬਾਤ ਕਰਕੇ ਇੱਕ ਇਹਨਾਂ ਨੇ ਰਾਜ਼ੀਨਾਮਾ ਕੀਤਾ ਸੀ ਕਿ ਕਦੇ ਵੀ ਇਹ ਮੁੰਡਾ ਇਸ ਕੁੜੀ ਦੇ ਲਾਗੇ ਨਹੀਂ ਜਾਏਗਾ, ਗੱਲਬਾਤ ਨਹੀਂ ਕਰੇਗਾ। ਇਹ ਗੱਲ ਨੂੰ ਸੱਤ ਅੱਠ ਮਹੀਨੇ ਹੋ ਚੁੱਕੇ ਨੇ। ਇਹਨੂੰ ਹੁਣ ਪਤਾ ਨਹੀਂ ਫੇਰ ਕੀ ਦੁਬਾਰਾ ਤੋਂ ਸਣਕ ਚੜੀ ਆ, ਤੇ ਉਹ ਵੇਟ ਕਰਦਾ ਰਿਹਾ, ਉਹਨੂੰ ਪਤਾ ਸੀ ਵੀ ਕਿਹੜੇ ਬੱਸ 'ਚੋਂ ਆਉਂਦੀ ਆ ਤੇ ਜਾਂਦੀ ਹੈ, ਤੇ ਅੱਜ ਉੱਥੇ ਵੇਟ ਕਰਦਾ ਰਿਹਾ ਤੇ ਜਦੋਂ ਉਹ ਲੜਕੀ ਉਤਰੀ ਆ ਆਪਣੇ ਜਾਣ ਦੇ ਲਈ, ਬੈਂਕ ਜਾਣ ਦੇ ਲਈ, ਔਰ ਉਹ ਬਸ ਉਹਨੇ ਉੱਥੇ ਉਹ ਜਿਹੜਾ ਇਨਸੀਡੈਂਟ ਕਰਨਾ ਸੀ ਕਰਤਾ।
ਜੀ।
ਤੇ ਘਰਦਿਆਂ ਦੀ ਡਿਮਾਂਡ ਇਸ ਟਾਈਮ ਇਹੀ ਹੈ ਕਿ ਇਹ ਲੜਕਾ ਕਿਸੇ ਵੀ ਹਾਲਤ 'ਚ ਛੱਡਿਆ ਨਹੀਂ ਜਾਣਾ ਚਾਹੀਦਾ, ਔਰ ਉਹ ਕਹਿੰਦੇ ਕਿ ਸਾਨੂੰ ਵੀ ਜਿੱਦਾਂ ਸਾਡੀ ਕੁੜੀ ਨੂੰ ਮਾਰਿਆ, ਸਾਨੂੰ ਵੀ ਮੌਤ ਦੇ ਬਦਲੇ ਮੌਤ ਹੀ ਚਾਹੀਦੀ ਹੈ।